ਜੀ 11 ਤੇ 12 ਜਨਵਰੀ ਦੀ ਦਰਮਿਆਨੀ ਰਾਤ ਨੂੰ ਜੰਮੂ ਕਸ਼ਮੀਰ ਪੁਲਿਸ ਦੇ ਡਿਸਟ੍ਰਿਕਟ ਸੰਭਾ ਪੁਲਿਸ ਸਟੇਸ਼ਨ ਰਾਮਗੜ੍ਹ ਦੀ ਇੱਕ ਪੁਲਿਸ ਪਾਰਟੀ ਕਿਸੇ ਗੈਂਗਵਾਰ ਦੇ ਚਲਦੇ ਇੱਕ ਕਤਲ ਸੱਤਿਆ ਦੇ ਮਾਮਲੇ ਦੇ ਵਿੱਚ ਰੇਡ ਕਰਨ ਲਈ ਅੰਮ੍ਰਿਤਸਰ ਕਮਿਸ਼ਨਰ ਦੇ ਥਾਣਾ ਸਿਵਲ ਲਾਈਨ ਵਿਖੇ ਆਈ ਸੀ ਸਿਵਲ ਲਾਈਨ ਥਾਣੇ ਵਿਖੇ ਸੂਚਿਤ ਕਰਕੇ ਜਦੋਂ ਇਹਨਾਂ ਨੂੰ ਕੋਲ ਜੋ ਮੁਖਬਰ ਖਾਸ ਦੀ ਇਨਫੋਰਮੇਸ਼ਨ ਸੀ ਕਿ ਇਸ ਕਤਲ ਮਾਮਲੇ ਦੇ ਦੋ ਪ੍ਰਮੁੱਖ ਦੋਸ਼ੀ ਰੇਲਵੇ ਲਿੰਕ ਰੋਡ ਤੇ ਭਾਰਤ ਹੋਟਲ ਦੇ ਵਿੱਚ ਰੁਕੇ ਹੋਏ ਹਨ ਜਦੋਂ ਜੰਮੂ ਕਸ਼ਮੀਰ ਦੀ ਪੁਲਿਸ ਪਾਰਟੀ ਨੇ ਭਾਰਤ ਹੋਟਲ ਦੇ ਵਿੱਚ ਰੇਡ ਕੀਤਾ ਜਿਸ ਪਾਰਟੀ ਨੂੰ ਸਬ ਇੰਸਪੈਕਟਰ ਦੀਪਕ ਸ਼ਰਮਾ ਲੀਡ ਕਰ ਰਹੇ ਸਨ ਜਦੋਂ ਪੁਲਿਸ ਪਾਰਟੀ ਨੇ ਹੋਟਲ ਜਾ ਕੇ ਕਮਰਾ ਨੰਬਰ 108 ਦੇ ਵਿੱਚ ਜਿੱਥੇ ਕਿ ਇਹ ਦੋਨੋਂ ਦੋਸ਼ੀ ਰੁਕੇ ਹੋਏ ਸਨ ਉੱਥੇ ਰੇਡ ਕੀਤਾ ਤਾਂ ਦੋਸ਼ੀਆਂ ਵੱਲੋਂ ਪੁਲਿਸ ਤੇ ਸਿੱਧੀ ਫਾਇਰੀ ਕੀਤੀ ਗਈ ਇਨਾਂ ਵੱਲੋਂ ਦੋ ਫਾਇਰ ਕੀਤੇ ਗਏ ਜਿਸ ਵਿੱਚੋਂ ਇੱਕ ਫਾਇਰ ਜੋ ਪੁਲਿਸ ਪਾਰਟੀ ਦੇ இந்து ਭੂਸ਼ਣ ਸਨ ਉਹਨਾਂ ਦੀ ਖੱਬੀ ਵੱਖੀ ਤੇ ਲੱਗਾ ਸੀ ਇਸ ਤੋਂ ਬਾਅਦ ਪੁਲਿਸ ਪਾਰਟੀ ਨੇ ਬੜੀ ਭਾਦਰੀ ਦੇ ਨਾਲ ਜਿਸ ਵਿੱਚ ਸਿਵਲ ਲਾਈਨ ਦੀ ਪੁਲਿਸ ਵੀ ਨਾਲ ਮੌਜੂਦ ਸੀਗੀ ਇਹਨਾਂ ਨੇ ਦੋਨੋਂ ਦੋਸ਼ੀਆਂ ਨੂੰ ਮੌਕੇ ਤੇ ਕਾਬੂ ਕਰ ਲਿਆ ਸੀਗਾ ਤੇ ਦੋਨੋਂ ਦੋਸ਼ੀਆਂ ਦਾ ਨਾਮ ਇੱਕ ਦਾ ਨਾਮ ਅਰुण ਚੌਧਰੀ ਉਰਫ ਅੱਬੂ ਜੱਟ ਦੂਸਰੇ ਦਾ ਨਾਮ ਅਤੁਲ ਚੌਧਰੀ ਉਰਫ ਰਵੀ ਇਹਨਾਂ ਦੋਨੋਂ ਦੋਸ਼ੀਆਂ ਨੂੰ ਸਮੇਤ ਜੋ ਬੱਤੀ ਬੋਰ ਦਾ ਇਹਨਾਂ ਕੋਲ ਨਜਾਇਜ਼ ਪਿਸਟਲ ਸੀਗਾ ਪੰਜ ਜਿੰਦਾ ਰੌਂਦ ਤੇ ਦੋ ਖਾਲੀ ਰੌਂਦ ਇਹ ਇਹਨਾਂ ਕੋਲੋਂ ਬਰਾਮਦ ਕਰ ਲਈ ਗਏ ਹਨ ਜਿਸ ਤੋਂ ਬਾਅਦ ਜੋ ਪੁਲਿਸ ਪਾਰਟੀ ਲੀਡ ਕਰ ਰਹੀ ਸਨ ਸਬ ਇੰਸਪੈਕਟਰ ਦੀਪਿਕਾ ਸ਼ਰਮਾ ਉਹਨਾਂ ਦੇ ਬਿਆਨਾਂ ਤੇ ਇੱਕ ਹੋਰ ਮੁਕੱਦਮਾ ਇੱਥੇ ਅੰਮ੍ਰਿਤਸਰ ਕਮਿਸ਼ਨਰ ਦੇ ਥਾਣਾ ਸਿਵਲ ਲਾਈਨ ਵਿਖੇ ਅਧੀਨ ਧਾਰਾ 307 353 186 34 आईपीसी ਤੇ 25 ਆਮ ਜਟ ਦੇ ਤਹਿਤ ਇੱਕ ਮਕਦਮਾ ਰਜਿਸਟਰ ਕੀਤਾ ਗਿਆ ਵਾ ਜਿਸ ਵਿੱਚ ਦੋਨੋਂ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ ਵਾ ਤੇ ਦੋਨੋਂ ਦੋਸ਼ੀਆਂ ਤੋਂ ਰਿਮਾਂਡ ਤੇ ਪੁਸ਼ਕਸ਼ ਕੀਤੀ ਜਾ ਰਹੀ ਹੈ ਜੀ ਸਰ ਜਿਹਨੂੰ ਗੋਲੀ ਲੱਗੀ ਉਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਕਹਿੰਦੇ ਜੰਮੂ ਕਸ਼ਮੀਰ ਪੁਲਿਸ ਜੋ ਜਿਸ ਮੁਲਾਜ਼ਮ ਦੇ ਗੋਲੀ ਲੱਗੀ ਹੈ ਜੀ ਉਹ ਜੰਮੂ ਕਸ਼ਮੀਰ ਪੁਲਿਸ ਦਾ ਮੁਲਾਜ਼ਮ ਹੈ ਤੇ ਹਿੰਦੂ ਪੁਸ਼ਨ ਉਸ ਦਾ ਨਾਮ ਹੈ ਜੀ ਤੇ ਕੀ ਕੰਡੀਸ਼ਨ ਹੈ ਸਰ ਉਹਦੀ ਬਿਲਕੁਲ ਸਟੇਬਲ ਹੈ ਜੀ ਇਮੀਡੀਏਟਲੀ ਪੁਲਿਸ ਪਾਰਟੀ ਵੱਲੋਂ ਇਹਨਾਂ ਨੂੰ ਅਮਨ ਦੀ ਹਸਪੀਟਲ ਵਿੱਚ ਐਡਮਿਟ ਕਰਾਇਆ ਗਿਆ ਸੀਗਾ ਇੰਨਾ ਦੀ ਕੰਡੀਸ਼ਨ ਬਿਲਕੁਲ ਸਟੇਬਲ ਆ ਜੀ ਹੁਣ ਜਿਹੜੇ ਦੋ ਨੌਜਵਾਨ ਫੜੇ ਆ ਉਹ ਜੰਮੂ ਬੁੱਸ ਦੇ ਹੈਂਡਓਵਰ ਕਰਕੇ ਆ ਤੇ ਆਪਣੇ ਕੋਲ ਨਹੀਂ ਜੀ ਇਸ ਵਿੱਚ ਜੋ ਤੁਹਾਨੂੰ ਦੱਸਿਆ ਕਿ ਜੋ ਘਟਨੇ ਇੱਥੇ ਭਾਰਤ ਹੋਟਲ ਦੇ ਵਿੱਚ ਹੋਈ ਆ ਜੋ ਕਿ ਇਹ ਜੂਰਿਸਡਿਕਸ਼ਨ ਸਿਵਲ ਆਂਡ ਪੁਲਿਸ ਸਟੇਸ਼ਨ ਦੀ ਆ ਇਸ ਕਰਕੇ ਇੱਥੇ ਇਹਨਾਂ ਦੇ ਇੱਕ ਨਵਾਂ ਕਦਮਾ ਦਰਜ ਕੀਤਾ ਗਿਆ ਆ ਤੇ ਉਸ ਵਿੱਚ ਇਹਨਾਂ ਦੋਨੋਂ ਦੋਸ਼ੀਆਂ ਦੀ ਅਰੈਸਟ ਕੀਤੀ ਗਈ ਆ ਤੇ ਅ ਵੈਪਨ ਬ੍ਰਮਨ ਕੀਤਾ ਗਿਆ ਵਾ ਜੰਮੂ ਕਸ਼ਮੀਰ ਇਸ ਤੋਂ ਬਾਅਦ ਇਹਨਾਂ ਨੂੰ ਪ੍ਰੋਡਕਸ਼ਨ ਬੰਦ ਤੇ ਲੈ ਕੇ ਜਾਊਗੀ ਕੋਰਟ ਚ ਪੇਸ਼ ਕਰਾਇਆ ਸਰ ਉਹਨੇ ਬਿਲਕੁਲ ਜੀ ਇਹਨਾਂ ਦੋਨੋਂ ਦੋਸ਼ਿਆਂ ਨੂੰ ਕੋਰਟ ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਗਿਆ ਜੀ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਇਹਨਾਂ ਦਾ 2 ਦਿਨ ਦਾ ਰਿਮਾਂਡ ਮਿਲਿਆ ਜੀ